ਥਾਕੇ ਨੈਣ ਸਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਆਹਾ, ਬੁਢੇਪਾ ਆ ਗਿਆ, ਉਮਰ ਅੱਸੀ ਸਾਲ ਹੋ ਗਈ ਹੈ, ਤੇਰੀਆਂ ਅੱਖਾਂ ਕਮਜ਼ੋਰ ਹੋ ਚੁੱਕੀਆਂ। ਥਾਕੇ ਨੈਣ, ਹੁਣ ਦਿਸਦਾ ਨਹੀਂ, ਮੈਨੂੰ ਵੀ ਘੱਟ ਦਿਸਦਾ, ਮੈਨੂੰ ਸੁਣਦਾ ਵੀ ਘੱਟ ਹੈ, ਉਮਰ ਹੋ ਗਈ ਨਾ ਮੇਰੇ ਜਿੰਨੀ, ਬੁੱਢਾ ਹੋ ਗਿਆ, ਅੱਖਾਂ ਕਮਜ਼ੋਰ ਹੋ ਚੁੱਕੀਆਂ, ਕੰਨ ਵੀ ਹੁਣ ਸੁਣਨੋਂ ਰਹਿ ਗਏ ਹਨ। ਸਰਵਨ ਸੁਣ ਥਾਕੇ, ਥਾਕੀ ਸੁੰਦਰ, ਸੋਹਣਾ ਸਰੀਰ ਸੀ, ਜਵਾਨੀ ਵੇਲੇ ਬੜਾ ਤਕੜਾ ਸੀ, ਹੁਣ ਤੁਰਿਆ ਨਹੀਂ ਜਾਂਦਾ। ਬਸ ਇਨ ਨਿੱਕੀ ਜੰਘੀਏ ਥਲ ਡੂਗਰ ਭਿਉਮ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥਿਉਮ। ਬਸ ਉਹੀ ਖੇਡ ਹੈ। ਜ਼ਰਾ ਹਾਕ ਦੀ, ਹਾਕ ਦੀ ਹੁੰਦਾ ਆਵਾਜ਼ ਮਾਰੀ, ਬੁਢੇਪੇ ਨੇ ਆਵਾਜ਼ ਮਾਰ ਲਈ। ਬੁਢੇਪੇ ਨੇ ਆਵਾਜ਼ ਮਾਰੀ ਮੀਨ ਬੁਢੇਪਾ ਆ ਗਿਆ। ਸਭ ਮਤ ਥਾਕੀ, ਸਾਰੀ ਅਕਲ ਵੀ ਖਤਮ ਹੋ ਗਈ। ਕਹਿੰਦੇ ਨਾ ਸਤਰਿਆ ਬਤਰਿਆ ਹੋ ਗਿਆ, ਉਹ ਫਿਰ ਆਪਾਂ ਉਹਨੂੰ ਕਹਿ ਕੇ ਇਗਨੋਰ ਕਰਦੇ ਹਾਂ, ਉਹ ਸਤਰਿਆ ਬਤਰਿਆ ਹੋ ਗਿਆ, ਛੱਡੋ ਪਰੇ। ਸਭ ਮਤ ਥਾਕੀ ਏਕ ਨ ਥਾਕਸ ਮਾਇਆ, ਪਰ ਤੇਰੀ ਮਾਇਆ ਦੀ ਖਿੱਚ ਅਜੇ ਤੱਕ ਨਹੀਂ ਮੁੱਕੀ। ਮਾਇਆ, ਮਾਇਆ, ਬੰਦਾ ਜੁੜਿਆ ਹੀ, ਸਰੀਰ ਮਾਇਆ ਦਾ ਪੁਤਲਾ ਹੈ। ਉਹ ਬਾਬੇ ਨੇ ਖੇਡ ਬਹੁਤ ਔਖੀ ਬਣਾਈ ਆ, ਬਹੁਤ ਔਖੀ ਬਣਾਈ ਆ, ਬਹੁਤ ਔਖੀ ਬਣਾਈ ਆ। ਸਰੀਰ ਮਾਇਆ ਦਾ ਪੁਤਲਾ ਹੈ, ਅੱਸੀ ਸਾਲ ਦਾ ਹੋ ਗਿਆ, ਅੱਸੀ ਸਾਲ ਦਾ ਹੋ ਗਿਆ, ਅੱਖਾਂ ਥੱਕ ਗਈਆਂ, ਕੰਨ ਥੱਕ ਗਏ, ਜ਼ੁਬਾਨ ਥੱਕ ਗਈ, ਸਰੀਰ ਥੱਕ ਗਿਆ, ਅਜੇ ਮਾਇਆ ਦੀ ਖਿੱਚ ਨਹੀਂ ਹਟੀ। ਨਹੀਂ, ਬੁਢੇਪੇ ਨੇ ਆਵਾਜ਼ ਵੀ ਮਾਰ ਦਿੱਤੀ, ਸਾਰੀ ਮੱਤ ਵੀ ਥੱਕ ਗਈ, ਸਤਰਿਆ ਬਤਰਿਆ ਹੋ ਗਿਆ, ਇੱਕ ਨ ਥਾਕਸ ਮਾਇਆ। ਮਾਇਆ ਦੀ ਖਿੱਚ ਨਹੀਂ ਘਟੀ, ਮਾਇਆ ਦੀ। ਬਾਬਰੇ ਤੈਂ ਗਿਆਨ ਵਿਚਾਰ ਨਾ ਪਾਇਆ। ਉਹ ਕਮਲਿਆ, ਉਹ ਮਨਮੁਖਾ, ਓਏ ਸਾਖਤਾ, ਓਏ ਮਾਇਆ ਧਾਰੀ, ਤੂੰ ਵਾਹਿਗੁਰੂ ਨਾਲ ਜਾਣ ਪਛਾਣ ਦੀ ਸੂਝ ਪ੍ਰਾਪਤ ਨਹੀਂ ਕੀਤੀ। ਅੰਮ੍ਰਿਤ ਛਕਣਾ ਸੀ, ਕੁਰਹਿਤ ਛੱਡ ਕੇ, ਰਹਿਤ ਰੱਖ ਕੇ, ਗੁਰਬਾਣੀ ਵਿਚਾਰ ਕੇ, ਸਿਮਰਨ ਕਰਕੇ ਗੁਰਦੁਆਰੇ ਜਾਣਾ ਸੀ। ਸੰਗਤ ਵਿੱਚ, ਸੰਗਤ ਤੋਂ ਬਗੈਰ ਤੇ ਗੱਲ ਸਮਝ ਨਹੀਂ ਨਾ ਆਉਣੀ। ਗੁਰਦੁਆਰੇ ਐਵੇਂ ਨਹੀਂ ਬਣਾਏ। ਜੋ ਬਖਸ਼ਿਸ਼ ਸੰਗਤ ਵਿੱਚ ਹੋਣੀ ਆ, ਤੁਹਾਡੇ ਤੇ ਕੱਲਿਆਂ ਤੇ ਨਹੀਂ ਹੋਣੀ। ਜੇ ਸੰਗਤ ਵਿੱਚ ਬਖਸ਼ਿਸ਼ ਹੋ ਗਈ, ਫਿਰ ਘਰ ਆ ਕੇ ਜਪੋਗੇ, ਫਿਰ ਉਹ ਬਖਸ਼ਿਸ਼ ਨਾਲ ਰਹਿੰਦੀ ਆ। ਸੰਗਤ ਤੋਂ ਬਗੈਰ ਬਖਸ਼ਿਸ਼ ਨਹੀਂ। ਜਿਨੀ ਕਿਨੀ ਪਾਇਆ ਸਾਧ ਸੰਗਤੀ ਪੂਰੇ ਭਾਗ ਵੈਰਾਗ।
ਸੰਗਤ ਤੇ ਚਾਰ ਵਾਹਿਗੁਰੂ ਆ, ਮੈਂ ਆਖਿਆ ਨਾ ਚਾਰ ਵਾਹਿਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪ੍ਰਕਾਸ਼ ਵਾਹਿਗੁਰੂ, ਦਸੇ ਪਾਤਸ਼ਾਹੀਆਂ ਵਾਹਿਗੁਰੂ, ਤੂੰ ਉਹਨਾਂ ਦਾ ਪੁੱਤਰ ਵਾਹਿਗੁਰੂ। ਉਹ ਕਮਲੇ ਮਨਮੁਖ ਮਾਇਆ ਧਾਰੀ ਸਾਖਤਾ, ਤੂੰ ਵਾਹਿਗੁਰੂ ਨਾਲ ਜਾਣ ਪਛਾਣ ਦੀ ਸੂਝ ਪ੍ਰਾਪਤ ਨਹੀਂ ਕੀਤੀ। ਬਿਰਥਾ ਜਨਮ ਗਵਾਇਆ, ਤੂੰ ਸਾਰੀ ਉਮਰ ਵਿਅਰਥ ਹੀ ਗਵਾ ਲਈ। ਮਹਾਰਾਜ ਹੁਣ ਵੀ ਤਾਂ ਆਪਾਂ ਦੇਖਦੇ ਹਾਂ ਕਿਹੜਾ ਬੰਦਾ ਰੱਬ ਵੱਲ ਲੱਗਾ ਹੋਇਆ ਹੈ। ਸਾਡੇ ਅੱਖਾਂ ਦੇਖਦੇ ਦੇਖਦੇ ਸਾਨੂੰ ਆ ਸਾਰੇ ਮਹੱਲੇ ਵਿੱਚ ਸਾਨੂੰ ਕੋਈ ਲਾਈਕ ਹੀ ਨਹੀਂ ਕਰਦਾ। ਨੋ, ਕਹਿੰਦੇ ਬੜੇ ਕੱਟੜ ਆ, ਕਿਸੇ ਨਾਲ ਬੋਲਦੇ ਹੀ ਨਹੀਂ, ਇਹਨਾਂ ਦਾ ਵਿਹਾਰ ਹੀ ਕਿਸੇ ਨਾਲ ਹੈਗਾ ਨਹੀਂ। ਉਲਟਾ ਸਾਨੂੰ ਕਹਿੰਦੇ ਆ ਇਹ ਤਾਂ ਬੰਦੇ ਪਾਗਲ ਆ, ਦਿਮਾਗਲੈਸ ਬੰਦੇ ਆ, ਨਾ ਕਿਸੇ ਨਾਲ ਬੋਲ ਚਾਲ, ਨਾ ਪਿਆਰ, ਨਾ ਵਰਤਨ ਵਰਤਾਨ, ਤੇ ਹੈਗੇ ਸਾਰੇ ਹਿੰਦੂ ਆ। ਤੇ ਇਹ ਤਾਂ ਕਹਿੰਦੇ ਇਹ ਤਾਂ ਪਤਾ ਨਹੀਂ। ਤੋ ਕਈ ਵਾਰੀ ਸੋਚੀਦਾ ਠੀਕ ਕਹਿੰਦੇ ਹੋ, ਉਹ ਬਿਰਥਾ ਜਨਮ ਗਵਾਇਆ, ਤੂੰ ਸਾਰੀ ਉਮਰ ਵਿਅਰਥ ਗਵਾ ਲਈ ਹੈ। ਤਬ ਲਗ ਪ੍ਰਾਣੀ ਤਿਸੇ ਸਰੇਵੋ, ਜਬ ਲਗ ਘਟ ਮੈਂ ਸਾਸਾ। ਆਹ ਹੁਣ ਕਬੀਰ ਜੀ ਅਕਲ ਦੇ ਰਹੇ ਆ। ਉਹ ਬੰਦਿਆ, ਉਹ ਮਨਮੁਖਾ, ਸਾਖਤਾ ਮਾਇਆ ਧਾਰੀਆ, ਉਹ ਜਦੋਂ ਤੱਕ ਸਰੀਰ ਵਿੱਚ ਪ੍ਰਾਣ ਹੈ ਨਾ, ਸਾਹ ਚੱਲ ਰਿਹਾ ਨਾ, ਜਿੰਨਾ ਚਿਰ ਸਾਹ ਚੱਲ ਰਿਹਾ ਉਤਨਾ ਚਿਰ ਤੂੰ ਉਸ ਵਾਹਿਗੁਰੂ ਨੂੰ ਸਿਮਰਦਾ ਰਹੋ। ਵਾਹਿਗੁਰੂ ਵਾਹਿਗੁਰੂ। ਸਵਾਸ ਇੱਕ ਸਾਡੀ ਰਾਸ ਪੂੰਜੀ ਆ, ਜਿਹੜੀ ਸਾਨੂੰ ਵਾਹਿਗੁਰੂ ਨੇ ਚੌਵੀ ਹਜ਼ਾਰ ਸਵਾਸ ਰੋਜ਼ ਦਿੱਤੇ ਆ, ਚੌਵੀ ਲੱਖ ਰੁਪਈਆ ਰੋਜ਼ ਦਿੱਤਾ ਆ। ਇੱਕ ਸਵਾਸ ਨਾਲ ਵਾਹਿਗੁਰੂ ਬੋਲਾਂਗੇ ਤੇ ਇੱਕ ਲੱਖ ਦਾ ਪ੍ਰੋਫਿਟ ਹੁੰਦਾ ਆ। ਵਾਹਿਗੁਰੂ ਵਾਹਿਗੁਰੂ ਵਾਹਿ। ਰਾਸ ਪੂੰਜੀ ਕਿਹਨੂੰ ਕਹਿੰਦੇ ਆ? ਸਵਾਸਾਂ ਨੂੰ। ਜਪਣਾ ਨਾ ਸਵਾਸ ਨਾਲ। ਤੋ ਮਨਮੁਖਾ ਸਾਖਤਾ, ਜਦੋਂ ਤੱਕ ਸਰੀਰ ਵਿੱਚ ਪ੍ਰਾਣ ਚੱਲ ਰਹੇ ਹਨ, ਉਹ ਉਤਨਾ ਚਿਰ ਉਸ ਵਾਹਿਗੁਰੂ ਨੂੰ ਸਿਮਰਦੇ ਰਹੋ। ਵਾਹਿਗੁਰੂ ਵਾਹਿ ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਜੇ ਘਟ ਜਾਏ ਤਾਂ ਭਾਉ ਨਾ ਜਾਸੀ, ਹਰ ਕੇ ਚਰਨ ਨਿਵਾਸਾ। ਜੇ ਤੂੰ ਸਵਾਸ ਸਵਾਸ ਸਿਮਰਨ ਕਰਦਾ ਰਹੇ, ਅੰਮ੍ਰਿਤਧਾਰੀ ਹੋ ਜਾਏ, ਕੁਰਹਿਤ ਨਾ ਕਰੇ, ਰਹਿਤ ਰੱਖ ਲਵੇਂ, ਬਾਣੀ ਵਿਚਾਰੇ, ਸਿਮਰਨ ਕਰੇ, ਗੁਰਦੁਆਰੇ ਜਾਵੇਂ, ਸੰਗਤ ਦੀ ਸੇਵਾ ਕਰੇ, ਤੇ ਜੇ ਸਰੀਰ ਮਰ ਵੀ ਗਿਆ ਜੇ ਸਰੀਰ ਖਤਮ ਵੀ ਹੋ ਗਿਆ, ਮੌਤ ਆਉਣੀ ਆ, ਤਾਂ ਭਾਉ ਨਾ ਜਾਸੀ। ਤੇਰਾ ਉਹ ਪਿਆਰ, ਤੇਰੀ ਕੀਤੀ ਸੇਵਾ, ਉਹ ਖਤਮ ਨਹੀਂ ਹੋਣੀ, ਨਹੀਂ। ਹਰ ਕੇ ਚਰਨ ਨਿਵਾਸਾ, ਤੂੰ ਸੱਚਖੰਡ ਚਲੇ ਜਾਣਾ। ਜਿਹੜਾ ਅੰਦਰਲਾ ਰੱਬੀ ਜੋਤ ਦਾ ਸਰੀਰ, ਜਿਹਨੂੰ ਤੂੰ ਆਤਮਾ ਕਹਿਣਾ, ਉਹ ਰੱਬੀ ਜੋਤ ਦਾ ਸਰੀਰ, ਤੇਰਾ ਸਰੀਰ ਗੁਰੂ ਨਾਨਕ ਵਰਗਾ ਹੈ। ਉਹ ਸਰੀਰ ਕੁਰਹਿਤ ਨਹੀਂ ਕਰਦਾ, ਉਹਦੀ ਖੁਰਾਕ ਹੀ ਹੈਗੀ ਹੈ ਅੰਮ੍ਰਿਤ। ਕੁਰਹਿਤ ਛੱਡਣੀ, ਰਹਿਤ ਰੱਖਣੀ, ਬਾਣੀ ਵਿਚਾਰਨੀ, ਸਿਮਰਨ ਕਰਨਾ, ਸੰਗਤ ਤੇ ਜਾਣਾ, ਸੇਵਾ ਕਰਨੀ, ਜੂਠੇ ਭਾਂਡੇ ਮਾਂਜਣੇ, ਚਰਨ ਧੂੜ ਲੈਣੀ, ਲੰਗਰੇ ਸੇਵਾ ਕਰਨੀ, ਇਹ ਉਹਦੀ ਖੁਰਾਕ ਹੈ। ਹੁਣ ਕਹਿੰਦਾ ਜੀ ਘਟ ਜਾਏ, ਮਰ ਗਿਆ, ਸਰੀਰ ਛੱਡਤਾ, ਭਾਉ ਨਾ ਜਾਸੀ, ਉਹ ਤੇਰਾ ਪਿਆਰ ਨਹੀਂ ਖਤਮ ਹੋਣ ਲੱਗਾ ਜੋ ਤੂੰ ਵਾਹਿਗੁਰੂ ਨਾਲ ਪਾ ਲਿਆ। ਹਰ ਕੇ ਚਰਨ ਨਿਵਾਸਾ, ਸੋ ਉਲਟਾ ਕਿਹਾ ਸੱਚਖੰਡ ਵਿੱਚ ਤੇਰਾ ਨਿਵਾਸ ਹੋ ਜਾਊਗਾ। ਸੱਚਖੰਡ ਹਰ ਕੇ ਚਰਨ, ਚਰਨ ਤਾਂ ਹੁੰਦੇ ਹੀ ਨਹੀਂ, ਜੇ ਹਰ ਕੇ ਚਰਨ ਕਹੀਏ ਤੇ ਵਾਹਿਗੁਰੂ ਦੇ ਚਰਨ ਤਾਂ ਹੁੰਦੇ ਹੀ ਨਹੀਂ। ਜਿਸ ਕੋ ਸ਼ਬਦ ਵਸਾਏ ਅੰਤਰ ਚੁਕੇ ਤਿਸੇ ਪਿਆਸਾ। ਵਾਹਿਗੁਰੂ ਆਪ ਜਿਸ ਅੰਮ੍ਰਿਤਧਾਰੀ ਗੁਰਸਿੱਖ ਦੇ ਮਨ ਵਿੱਚ ਆਪਣੀ ਸਿਫਤ ਸਲਾਹ ਦੀ ਬਾਣੀ ਵਸਾਉਂਦਾ ਹੈ, ਸ਼ਬਦ ਵਾਹਿਗੁਰੂ, ਬੋਲ ਵਾਹਿਗੁਰੂ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਬੋਲ ਮੇਰਾ ਪੁੱਤਰ ਵਾਹਿਗੁਰੂ, ਬੋਲ ਮੇਰਾ ਪੁੱਤਰ ਵਾਹਿਗੁਰੂ, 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 ਵਾਹਿਗੁਰੂ। ਜਿਸ ਕੋ ਸ਼ਬਦ ਵਸਾਵੇ ਅੰਤਰ, ਉਹ ਅੰਦਰ ਵਸ ਗਿਆ ਵਾਹਿਗੁਰੂ, ਆਪ ਹੀ ਵਸਾਉਂਦਾ। ਉਹਦੇ ਲਈ ਤਾਂ ਇੱਕ ਸਕਿੰਟ ਦੀ ਖੇਡ ਹੈ, ਸਾਡੇ ਲਈ ਸੌ ਜਨਮ ਲੈ ਲਓ ਤਾਂ ਨਹੀਂ ਕੁਛ ਹੋਣਾ। ਉਹ ਮਿਹਰ ਕਰੇ ਤੇ ਇੱਕ ਸਕਿੰਟ ਦੀ ਖੇਡ ਹੈ, ਅੰਦਰੋਂ ਸ਼ਬਦ ਚੱਲਣ ਲੱਗ ਪੈਂਦਾ। ਚੁੱਕੇ ਤਿਸੇ ਪਿਆਸਾ। ਵਾਹਿਗੁਰੂ ਆਪ ਜਿਸ ਅੰਮ੍ਰਿਤਧਾਰੀ ਗੁਰਸਿੱਖ ਦੇ ਮਨ ਵਿੱਚ ਆਪਣੀ ਸਿਫਤ ਸਲਾਹ ਦੀ ਬਾਣੀ ਸਿਮਰਨ, ਵਾਹਿਗੁਰੂ ਸਿਮਰਨ ਵਸਾਉਂਦਾ ਹੈ, ਉਸਦੀ ਮਾਇਆ ਵਾਲੀ ਤ੍ਰੇਹ ਮਿਟ ਜਾਂਦੀ। ਚੁਕੇ ਤਿਸੇ ਪਿਆਸਾ, ਉਹ ਮਾਇਆ ਵੱਲ ਨਹੀਂ ਜਾਂਦਾ। ਹੁਕਮੇ ਬੁੱਝੇ ਚੌਪਟ ਖੇਲੇ, ਮਨ ਜਿਣ ਢਾਲੇ ਪਾਸਾ। ਉਹ ਅੰਮ੍ਰਿਤਧਾਰੀ ਗੁਰਸਿੱਖ ਪ੍ਰਭੂ ਦੀ ਰਜ਼ਾ ਨੂੰ ਸਮਝ ਲੈਂਦਾ। ਰਜ਼ਾ ਨੂੰ ਸਮਝਣਾ ਮਤਲਬ ਸਮਝਿਓ, ਉਹ ਸੁਭਾਅ ਹੀ ਗੁਰੂ ਨਾਨਕ ਵਰਗਾ ਬਣਾ ਲੈਂਦਾ ਤੇ ਰਜ਼ਾ ਵਿੱਚ ਰਾਜੀ ਰਹਿਣ ਦਾ ਚੌਪਟ ਉਹ ਖੇਡਦਾ, ਰਜ਼ਾ ਵਿੱਚ ਹੀ ਰਾਜੀ ਰਹਿੰਦਾ ਤੇ ਮਨ ਨੂੰ ਜਿੱਤ ਕੇ ਪਾਸਾ ਸੁੱਟਦਾ। ਭਾ ਮਨ ਨੂੰ ਜਿੱਤਣਾ ਇਹ ਉਸ ਲਈ ਚੌਪਟ ਦੀ ਖੇਡ ਵਿੱਚ ਪਾਸਾ ਸੁੱਟਣਾ। ਮਨ ਜੀਤੇ ਜਗ ਜੀਤ, ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹਦਾ ਮਤਲਬ ਉਹਦੇ ਤੇ ਪੂਰਨ ਕਿਰਪਾ ਹੈ। ਤੇ ਮਨ ਜਿੱਤ ਗਿਆ ਤੇ ਪ੍ਰਕਾਸ਼ ਹੋ ਜਾਣਾ, ਪ੍ਰਕਾਸ਼ ਹੋ ਗਿਆ ਤੇ ਦਰਸ਼ਨ ਹੋ ਜਾਣੇ, ਦਰਸ਼ਨ ਹੋ ਗਏ ਤੇ ਸੱਚਖੰਡ ਚਲੇ ਜਾਣਾ। ਖੇਡ ਦੀ ਐਂਡ ਹੋ ਗਿਆ ਨਾ, ਬਸ। ਜੋ ਜਨ ਜਾਨ ਭਜੇ ਅਵਗਤ ਕੋ, ਤਿਨ ਕਾ ਕਛੂ ਨ ਨਾਸਾ। ਜੋ ਅੰਮ੍ਰਿਤਧਾਰੀ ਗੁਰਸਿੱਖ ਵਾਹਿਗੁਰੂ ਨਾਲ ਸਾਂਝ ਬਣਾ ਲੈਂਦਾ, ਦੋਸਤੀ ਬਣਾ ਲੈਂਦਾ, ਉਹ ਅਦ੍ਰਿਸ਼ਟ ਨੂੰ ਸਿਮਰਦੇ ਹਨ। ਅਦ੍ਰਿਸ਼ਟ ਨੂੰ, ਅਵਗਤ ਕੋ, ਵਾਹਿਗੁਰੂ ਦਿਸਦਾ? ਵਾਹਿਗੁਰੂ ਨਹੀਂ, ਤਾਂ ਵੀ ਸਿਮਰਦੇ ਆ, ਵਾਹਿਗੁਰੂ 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 ਵਾਹਿਗੁਰੂ। ਉਹਨਾਂ ਦਾ ਜੀਵਨ ਅਜਾਈਂ ਨਹੀਂ ਜਾਂਦਾ। ਤਿਨ ਕਾ ਕਛੂ ਨਾ ਨਾਸਾ। ਉਹਨਾਂ ਦਾ ਜੀਵਨ ਅਜਾਈਂ ਨਹੀਂ ਜਾਂਦਾ, ਉਹ ਸੱਚਖੰਡ ਜਾਂਦੇ ਆ, ਨਰਕਾਂ ਵਿੱਚ ਨਹੀਂ ਜਾਂਦੇ, ਉਹ ਸੱਚਖੰਡ ਜਾਂਦੇ ਆ। ਕਹੋ ਕਬੀਰ ਤੇ ਜਨ ਕਬੂ ਨਾ ਹਾਰੇ, ਢਾਲ ਜੋ ਜਾਣੇ ਪਾਸਾ। ਕਬੀਰ ਆਖਦਾ, ਉਹ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਸਿਮਰਨ ਕਰਦੇ ਆ, ਉਹ ਸਿਮਰਨ ਦਾ ਪਾਸਾ ਸੁੱਟਦਾ ਜਾਂਦੇ ਹਨ, ਸਿਮਰਨ ਵੱਲ, ਸਿਮਰਨ ਦੇ ਰਾਹ ਤੇ ਆ। ਢਾਲ ਜੋ ਜਾਣੇ ਪਾਸਾ, ਢਾਲ ਜੋ ਜਾਣੇ, ਸਿਮਰਨ ਰੂਪ ਪਾਸਾ ਸੁੱਟਦੇ ਆ, ਸਿਮਰਨ ਕਰਦੇ ਆ, ਉਹ ਜ਼ਿੰਦਗੀ ਦੀ ਬਾਜ਼ੀ ਕਦੇ ਹਾਰ ਕੇ ਨਹੀਂ ਜਾਂਦੇ। ਨਹੀਂ, ਤੇ ਜਨ ਕਬੂ ਨਾ ਹਾਰੇ, ਹਾਰਦੇ ਨਹੀਂ। ਉਹ ਵਾਹਿਗੁਰੂ ਨਾਲ ਜੁੜੇ ਹੋਏ ਆ, ਉਹ ਵਾਹਿਗੁਰੂ ਨਾਲ ਇੱਕ ਮਿੱਕ ਹੋਏ ਹੋਏ ਆ, ਉਹ ਸਵਾਸ ਸਵਾਸ ਸਿਮਰਨ ਕਰਦੇ ਆ, ਬਾਣੀ ਦੀ ਵਿਚਾਰ ਕਰਦੇ ਆ, ਗੁਰਦੁਆਰੇ ਜਾਂਦੇ ਆ, ਸੰਗਤ ਦੀ ਸੇਵਾ ਕਰਦੇ ਆ, ਗੁਰਦੁਆਰੇ ਬੈਠ ਕੇ ਵੀ ਸਿਮਰਨ ਕਰਦੇ ਆ, ਚਾਰ ਵਾਹਿਗੁਰੂ ਦੀ ਬਖਸ਼ਿਸ਼ ਲੈਂਦੇ ਆ। ਜੋ ਬਖਸ਼ਿਸ਼ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਹੋਣੀ ਆ, ਉਹ ਬਖਸ਼ਿਸ਼ ਤੁਹਾਨੂੰ ਕਰੋੜ ਬ੍ਰਹਮੰਡ ਵਿੱਚ ਵੀ ਨਹੀਂ ਹੋਣੀ। ਹੈ ਨਾ, ਅੰਡਰ ਵਨ ਰੂਫ ਚਾਰ ਵਾਹਿਗੁਰੂ। ਲਿਆਓ ਮੈਨੂੰ ਦਿਖਾਓ। ਚਲੋ ਇੱਕ ਗੱਲ ਮੇਰੀ ਸੁਣੋ ਪਿਆਰ ਨਾਲ, ਇੱਕ ਛੱਤ ਦੇ ਥੱਲੇ ਮੈਨੂੰ ਚਾਰ ਵਾਹਿਗੁਰੂ ਇਕੱਠੇ ਕਰਕੇ ਦਿਖਾ ਦਿਓ, ਮੇਰਾ ਸਿਰ ਲੈ ਜਾਣਾ, ਲੈ ਜਾਣਾ ਮੇਰਾ ਸਿਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਇੱਕ ਛੱਤ ਦੇ ਥੱਲੇ ਚਾਰ ਵਾਹਿਗੁਰੂ ਇਕੱਠੇ ਕਰਕੇ ਦਿਖਾ ਦਿਓ, ਮੇਰਾ ਸਿਰ ਲੈ ਜਾਣਾ। ਇਹ ਇੱਕ ਐਸੀ ਬਖਸ਼ਿਸ਼ ਹੈ ਜੋ ਅਸੀਂ ਸਮਝਾ ਨਹੀਂ ਸਕੇ ਤੇ ਸਮਝ ਨਹੀਂ ਸਕੇ। ਹਿੰਦੂ ਸਾਡੇ ਨਾਲ ਇੰਨੀ ਈਰਖਾ ਕਰਦਾ, ਅਸੀਂ ਕਿਹੜਾ ਸਮਝਾਤਾ ਉਹਨੂੰ? ਸਮਝਾਤਾ? ਸਿਰ ਵੱਢ ਵੱਢ ਕੇ ਰੱਖਤੇ ਮੁਸਲਮਾਨਾਂ ਨੇ ਸਾਡੇ, ਅਸੀਂ ਉਹਨਾਂ ਨੂੰ ਸਮਝਾਇਆ? ਯਾਰ ਅੱਲਾ ਖਾਨ ਨੂੰ ਸਮਝਾਇਆ ਹੀ ਸੀ, ਤੋ ਵਾਹਿਗੁਰੂ, ਸਾਡਾ ਪਿਆਰ ਉਹਨਾਂ ਨਾਲ ਹੋ ਸਕਦਾ ਹੈ। ਸਮਝਾਉਣ ਦਾ ਢੰਗ ਦੱਸੋ ਭਾਈ, ਤੇਰੇ ਅੰਦਰ ਇੱਕ ਇਨਸਾਨੀਅਤ ਦਾ ਦਰਵਾਜ਼ਾ ਜਿਹੜਾ ਲੌਕ ਹੈ, ਉਹ ਗੁਰੂ ਨਾਨਕ ਪਾਤਸ਼ਾਹ ਤੋਂ ਬਗੈਰ ਖੁੱਲਣਾ ਹੀ ਨਹੀਂ। ਉਹਨੂੰ ਨਕਸ਼ਾ ਬਣਾ ਕੇ ਦਿਖਾਓ, ਉਹਨੂੰ ਕਹੋ ਕਿ ਪੈਰਾਂ ਤੋਂ ਅੱਖਾਂ ਤੱਕ ਨੌ ਦੁਆਰੇ ਗੰਦਾ ਨਾਲਾ, ਚਿੱਕੜਾ, ਪੰਕ ਜੂ ਮੋਹ ਪਗ ਨਹੀਂ ਚੱਲਦਾ। ਉਹਨੂੰ ਇਹ ਗੱਲ ਸਮਝਾਓ, ਭਾਈ ਤੂੰ ਕੁਰਹਿਤ ਤੋਂ ਬਚ ਗਿਆ, ਮੇਰਾ ਸਿਰ ਲੈ ਜਾਈਂ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਕੁਰਹਿਤ ਤੋਂ ਬਚ ਗਿਆ ਹੋਵੇ, ਮੇਰਾ ਸਿਰ ਲੈ ਜਾਵੇ। ਗੰਦੇ ਨਾਲੇ ਹੀ ਤਪਿਆ ਉਹ, ਕਦੀ ਹੋ ਸਕਦਾ? ਤੋ ਉਹਨੂੰ ਅੰਮ੍ਰਿਤ ਦੀ ਗੱਲ, ਰਹਿਤ ਦੀ ਗੱਲ, ਕੁਰਹਿਤ ਦੀ ਗੱਲ, ਸਿਮਰਨ ਦੀ ਗੱਲ, ਗੁਰਬਾਣੀ ਦੀ ਗੱਲ। ਇਹ ਸਿੱਖਾਂ ਦਾ ਗੁਰੂ ਨਹੀਂ ਹੈ, ਇਹ ਸਿੱਖਾਂ ਦਾ ਗੁਰੂ ਨਹੀਂ ਹੈ, ਇਹ ਮਨੁੱਖਤਾ ਦਾ ਗੁਰੂ ਹੈ, ਸਾਰੇ ਜਗਤ ਗੁਰੂ ਹੈ। ਇਹ ਮਨੁੱਖਤਾ ਦਾ ਗੁਰੂ, ਜਗਤ ਗੁਰੂ ਹੈ। ਕੋਈ ਬੰਦਾ ਗੁਰੂ ਸਾਹਿਬ ਕੋਲ ਆ ਕੇ ਨਾਮ ਦੀ ਦਾਤ ਲੈ ਸਕਦਾ ਤੇ ਸੱਚਖੰਡ ਜਾ ਸਕਦਾ, ਮੁਕਤੀ ਪ੍ਰਾਪਤ ਕਰ ਸਕਦਾ, ਇਨਸਾਨੀਅਤ ਸਿੱਖ ਸਕਦਾ, ਦਰਵਾਜ਼ਾ ਖੁਲਾ ਸਕਦਾ। ਪਾਤਸ਼ਾਹ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਹ ਸਿੱਖਾਂ ਦਾ ਗੁਰੂ ਨਹੀਂ ਹੈ, ਮਨੁੱਖਤਾ ਦਾ ਗੁਰੂ, ਗੁਰੂ ਆਫ ਹਿਊਮੈਨਿਟੀ। ਤੋ ਆਪਾਂ ਸਮਝਾਓ ਕੁਛ। ਹਿੰਦੂ ਕਿੰਨਾ ਗੁਰਦੁਆਰੇ ਆਉਂਦਾ, ਕਦੀ ਆਪਾਂ ਸਮਝਾਇਆ ਤੁਹਾਡਾ ਇਨਸਾਨੀਅਤ ਦਾ ਦਰਵਾਜ਼ਾ ਲੌਕ ਹੈ? ਲੰਗਰ ਛਕ ਕੇ ਚਲੇ ਜਾਂਦੇ ਆ, ਬਸ ਉਹ ਲੰਗਰ ਦੀ ਵਡਿਆਈ ਕਰੀ ਜਾਂਦੇ ਆ। ਗੁਰਦੁਆਰੇ ਜੀ ਲੰਗਰ ਲੱਖਾਂ ਦਾ ਲੱਗਦਾ ਜੀ, ਲੱਖਾਂ ਬੰਦੇ ਛਕਦੇ ਆ ਜੀ, ਉਹ ਲੰਗਰ ਦੀ ਵਡਿਆਈ ਕਰੀ ਜਾਂਦੇ। ਉਹ ਸ਼ਬਦ ਦੀ ਵਡਿਆਈ ਕਰੋ, ਏ ਉਹ ਸ਼ਬਦ ਦੀ ਵਡਿਆਈ ਕਰੋ, ਕੀ ਕਰ ਰਹੇ ਹੋ? ਕੋਈ ਅੰਮ੍ਰਿਤ ਦੀ ਵਡਿਆਈ ਕਰੋ, ਰਹਿਤ ਦੀ ਵਡਿਆਈ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਕਰੋ। ਜੀ ਸਾਡੇ ਇੱਥੇ ਲੰਗਰ ਬੰਦਾ ਦੋ ਲੱਖ ਬੰਦਾ ਰੋਜ਼ ਛਕ ਕੇ ਜਾਂਦਾ, ਇੰਨਾ ਖਰਚਾ ਜੀ, ਅਸੀਂ ਕਿਸੇ ਨੂੰ ਨਾ ਹੀ ਨਹੀਂ ਕਰਦੇ ਜੀ। ਲੰਗਰ ਦੀ ਵਡਿਆਈ ਕਰੀ ਜਾਂਦੇ ਆ, ਲੰਗਰ ਦੀ। ਉਹ ਸ਼ਬਦ ਦੀ ਵਡਿਆਈ ਕਰੀਦੀ, ਉਹ ਸ਼ਬਦ ਦੀ।